ਵਿੱਚ ਹਰ ਇੱਕ ਚੀਜ਼ ਨੂੰ ਢੂੰਡ ਢੂੰਡ ਕੇ ਲੱਭਦਾ ਹੈ, ਲੈਂਦਾ ਹੈ ਕਿ ਇਹ ਮੇਰੇ ਵਾਸਤੇ ਕਿੰਨੀ ਇੰਪੋਰਟੈਂਟ ਹੈ, ਕਿੰਨੀ ਕੀਮਤੀ ਹੈ। ਪਰ ਮਹਾਰਾਜ ਕਹਿੰਦੇ ਜਿਹੜਾ ਨਾਮ ਉਸ ਹਰੀ ਦਾ ਨਾਮ ਹੈ, ਜਿਹੜਾ ਤੇਰੇ ਨਾਲ ਚੱਲਣਾ, ਤੈਸੀ ਵਸਤ ਵਿਸਾਹੀ। ਮਹਾਰਾਜ ਕਹਿੰਦੀ ਜਿਹੜੀ ਨਾਲ ਚੱਲਣੀ। ਇੱਕ ਛੋਟੀ ਜਿਹੀ ਬੇਨਤੀ ਕਰਕੇ ਫਿਰ ਦਾਸ ਵੱਲੋਂ ਸਮਾਪਤੀ ਹੈ। ਇੱਕ ਚੌਧਰੀ ਹੋਇਆ ਪਿੰਡ ਦਾ, ਤੇ ਬੜਾ ਮਾਨ ਹੰਕਾਰ ਉਹਨੂੰ ਆਪਣੇ ਸਾਰੀਆਂ ਚੀਜ਼ਾਂ ਦੇ, ਤੇ ਰੱਬ ਦਾ ਨਾਮ ਕਦੀ ਜਪਿਆ ਹੀ ਨਹੀਂ। ਉਹਨੂੰ ਬੜਾ ਕਿਹਾ ਕਰਨਾ ਰੱਬ ਦਾ ਨਾਮ ਜਪ ਲਾ, ਉਹ ਕਹਿੰਦਾ ਰੱਬ ਦਾ ਨਾਮ ਕੀ ਹੁੰਦਾ ਹੈ, ਰੱਬ ਦਾ ਨਾਮ ਕੀ ਹੁੰਦਾ ਹੈ? ਇਹ ਮਾਇਆ ਦੇਖ, ਲੋਕੀ ਮੈਨੂੰ ਮਾਇਆ ਕਰਕੇ ਸਲਾਮ ਕਰਦੇ ਨੇ, ਸਲਾਮ ਠੋਕਦੇ ਨੇ, ਮਾਇਆ ਦਾ ਕੀ ਅਸਰ ਹੈ? ਕਹਿੰਦੇ ਸਮਾਂ ਬੀਤਦਾ ਗਿਆ, ਬੀਤਦਾ ਗਿਆ ਤੇ ਉਮਰ ਢਲਦੀ ਗਈ। ਉਮਰ ਜਿਉਂ-ਜਿਉਂ ਢਲਦੀ ਗਈ, ਸਰੀਰ ਬਜ਼ੁਰਗ ਹੁੰਦਾ ਗਿਆ। ਉਹ ਵੀ ਦਿਨ ਆ ਕੇ ਸੋਟੀ ਫੜ ਕੇ ਤੁਰਨ ਲੱਗ ਗਿਆ। ਹੁਣ ਸੋਟੀ ਫੜ ਕੇ ਜਦੋਂ ਸੋਟੀ ਲੈਣੀ ਸੀ ਤੇ ਆਪਣੇ ਨੌਕਰ ਨੂੰ ਭੇਜਿਆ, ਕਹਿੰਦਾ ਜਾ, ਜਾ ਕੇ ਬਾਜ਼ਾਰ ਦੇ ਵਿੱਚੋਂ ਕੋਈ ਵਧੀਆ ਜਿਹੀ ਕੀਮਤ ਵਧੀਆ ਸੋਟੀ ਲੈ ਕੇ ਆ, ਕੋਈ ਵਧੀਆ। ਹੁਣ ਜਿਹੜੇ ਮਾੜੇ ਤਗੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਤਗੜੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ, ਜਿਨ੍ਹਾਂ ਦਾ ਭਾਅ ਜ਼ਿਆਦਾ ਹੋਵੇ। ਉਹ ਵਿਚਾਰਾ ਨੌਕਰ ਮਾੜੀ ਜਿਹੀ ਸੋਟੀ ਲੈ ਆ, ਠੀਕ ਜਿਹੀ ਵੇਖ ਕੇ ਕਿ ਚੱਲ ਸਸਤੀ ਆਈ ਏ, ਚੌਧਰੀ ਨੇ ਤੁਰਨਾ ਹੁੰਦਾ ਏ, ਹੋਰ ਚੌਧਰੀ ਨੇ ਕੀ ਕਰਨਾ ਏ ਸੋਟੀ ਦਾ। ਲਿਆ ਕੇ ਚੌਧਰੀ ਦੇ ਸਿਰਹਾਣੇ ਰੱਖ ਦਿੱਤੀ। ਜਦੋਂ ਰੱਖੀ ਤੇ ਚੌਧਰੀ ਕਹਿੰਦਾ ਇਹ ਕੀ ਹੈ, ਇਹ ਕੀ ਲੈ ਆ? ਕਹਿੰਦਾ ਜੀ ਤੁਸੀਂ ਸੋਟੀ ਮੰਗੀ ਸੀ ਸਹਾਰਾ ਲੈਣ ਵਾਸਤੇ, ਇਹ ਤੁਹਾਨੂੰ ਮੈਂ ਲਿਆ ਕੇ ਦਿੱਤੀ ਹੈ। ਇਹ ਕਹਿੰਦਾ ਐ ਕਰੀਂ, ਇਹ ਜਿਹੜਾ ਇਹ ਸੋਟੀ ਮੇਰੇ ਲਈ ਲੈ ਕੇ ਆਇਆ, ਇਹ ਜਿਹੜਾ ਤੇਰੇ ਤੋਂ ਵੀ ਵੱਧ ਮੂਰਖ ਹੋਏਗਾ ਨਾ, ਇਹ ਸੋਟੀ ਉਹਨੂੰ ਦੇ ਦੀਂ, ਮੇਰੇ ਲਈ ਕੋਈ ਵਧੀਆ ਵਧੀਆ ਜਿਹੜੀ ਵਧੀਆ ਸੋਟੀ ਹੋਵੇ, ਮਹਿੰਗੀ ਹੋਵੇ, ਉਹ ਲੈ ਕੇ ਆ, ਚਾਂਦੀ ਦੀ ਉੱਤੇ ਕਢਾਈ ਚੜ੍ਹੀ ਹੋਵੇ ਏਦਾਂ। ਜਦੋਂ ਉਹਨੇ ਚੌਧਰੀ ਨੇ ਕਿਹਾ, ਨੌਕਰ ਸੀ, ਕੁਝ ਬੋਲ ਨਹੀਂ ਸੀ ਸਕਦਾ। ਉਹਨੇ ਕਿਹਾ ਠੀਕ ਹੈ ਚੌਧਰੀ ਜੀ, ਜਿਹੜਾ ਮੇਰੇ ਤੋਂ ਵੱਧ ਕੋਈ ਮੂਰਖ ਹੋਊਗਾ ਮੈਂ ਉਹਨੂੰ ਦੇ ਦੂੰਗਾ। ਹੁਣ ਫੇਰ ਸਮਾਂ ਬੀਤਦਾ ਗਿਆ, ਬੀਤਦਾ ਗਿਆ। ਹੁਣ ਉਹ ਵੀ ਦਿਨ ਆ ਗਿਆ ਜਦੋਂ ਮੰਜੇ ਤੇ ਆਖਰੀ ਸਾਹ ਰਹਿ ਗਏ। ਚੌਧਰੀ ਨੇ ਆਪਣੇ ਨੌਕਰ ਨੂੰ ਬੁਲਾਇਆ। ਨੌਕਰ ਨੂੰ ਕਹਿਣ ਲੱਗਾ ਮੈਂ ਚੱਲਿਆ। ਕਹਿੰਦਾ ਚੌਧਰੀ ਜੀ ਕਿੱਧਰ ਨੂੰ ਚੱਲੇ? ਤੁਹਾਡਾ ਸਮਾਨ ਬੰਨ੍ਹ ਦਿਆਂ, ਲੰਬਾਰੀਆਂ ਮਾਇਆ ਦੇ ਨਾਲ ਭਰੀਆਂ ਨੇ, ਬੜੀ ਮਾਇਆ ਇਕੱਠੀ, ਹੀਰੇ ਇਕੱਠੀ ਕੀਤੀ ਹੈ, ਬੰਨ੍ਹ ਦਿਆਂ ਨਾਲ। ਉਹ ਕਹਿਣ ਲੱਗਾ ਨਹੀਂ ਮੂਰਖਾ, ਮੈਂ ਉੱਥੇ ਚੱਲਿਆ ਜਿੱਥੇ ਕੁਝ ਵੀ ਨਹੀਂ ਜਾਂਦਾ। ਉਹਨੇ ਫਿਰ ਸੋਟੀ ਕੱਢ ਕੇ ਫੜਾ ਦਿੱਤੀ। ਕਹਿਣ ਲੱਗਾ ਲਓ, ਤੁਸੀਂ ਕਿਹਾ ਸੀ ਕਿ ਤੇਰੇ ਤੋਂ ਵੱਧ ਮੂਰਖ ਹੋਊਗਾ, ਉਹਨੂੰ ਸੋਟੀ ਦੇਤੀ, ਮੇਰੇ ਤੋਂ ਵੱਧ ਮੂਰਖ ਤੁਸੀਂ, ਜਿਹਨੂੰ ਪਤਾ ਹੈ ਕਿ ਇਹ ਜਿਹੜੀਆਂ ਸੋਨੇ ਦੀਆਂ ਮਾਇਆ ਦੀਆਂ ਪੰਡਾਂ ਨਾਲ ਨਹੀਂ ਜਾਣੀਆਂ, ਜੇ ਨਾਲ ਜਾਣਾ ਹੈ ਤੇ ਉਸ ਪਰਮੇਸ਼ਰ ਦਾ ਨਾਮ ਜਾਣਾ ਹੈ। ਆਖੋ ਸਤਨਾਮ ਸ਼੍ਰੀ। ਜੇ ਨਾਲ ਜਾਣਾ ਹੈ ਤੇ ਉਹਦੀ ਕੀਤੀ ਹੋਈ ਬੰਦਗੀ, ਉਹਦੀ ਕੀਤੀ ਹੋਈ ਸਿਫਤ, ਉਹਦੀ ਪ੍ਰੇਮ ਦੇ ਵਿੱਚ ਬੈਠੇ, ਇਹ ਘੜੀਆਂ ਨਾਲ ਜਾਣੀਆਂ ਜੇ। ਤੇ ਚੌਧਰੀ, ਤੈਨੂੰ ਪਤਾ ਸੀ ਕਿ ਇਹ ਚੀਜ਼ਾਂ ਤੇਰੇ ਨਾਲ ਨਹੀਂ ਜਾਣੀਆਂ, ਇੱਥੋਂ ਤੱਕ ਹੀ ਤੈਨੂੰ ਸਲਾਮਾਂ ਠੁੱਕਦੀਆਂ ਨੇ, ਗਾਂਹ ਨਹੀਂ ਠੁਕਣੀਆਂ, ਗਾਂਹ ਤੇਰੀ ਚੱਲਣੀ ਨਹੀਂ, ਗਾਂਹ ਨਾਮ ਦੀ ਚੱਲਣੀ ਹੈ, ਤੇ ਤੂੰ ਕਿਉਂ, ਮੇਰੇ ਤੋਂ ਵੱਡਾ ਮੂਰਖ ਤੇ ਤੂੰ ਹੈ। ਕਹਿੰਦੇ ਚੌਧਰੀ ਨੂੰ ਸੋਟੀ ਦੇ ਦਿੱਤੀ। ਤੇ ਇਹੀ ਕਿਤੇ ਆਪਣਾ ਹਾਲ ਨਾ ਹੋਵੇ, ਮਹਾਂਪੁਰਖਾਂ ਨੇ ਚੇਚਾ।